ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜਿਓ Sukhraj PB 30 channel ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਹਰੀਕੇ ਕਲਾ, ਇਹਨੂੰ ਵੱਡੇ ਹਰੀਕੇ ਵੀ ਕਿਹਾ ਜਾਂਦਾ ਤੇ ਸਰਾਏ ਨਾਗਾ ਤੋਂ ਇਹ 4-5 ਕਿਲੋਮੀਟਰ ਸਾਈਡ ਤੇ ਰਹਿ ਜਾਂਦਾ, ਕੋਟਕਪੂਰਾ ਰੋਡ ਤੋਂ ਜਿਹੜਾ ਸਰਾਏ ਨਾਗਾ ਆਉਂਦਾ। ਫਰੀਦਕੋਟ ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਵੀ ਇਹਨੂੰ ਮੁਕਤਸਰ ਪੈਂਦੀ ਆ। ਇਸ ਪਿੰਡ ਵਿੱਚ ਬਾਈ ਜੀ ਹਰਾਂ ਕੋਲੇ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ Gir cross Sahiwal cross HF ਵਹਿੜ ਵਿਕਾਊ ਆ, ਜਿਹੜੀ ਕਿ ਪਹਿਲਾ ਸੂਆ ਗੱਭਣ ਆ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਾਂ ਜਿਹੜੇ ਵੀਰ ਇਸ ਵੀਡੀਓ ਨੂੰ ਆਪਣੇ ਚੈਨਲ ਤੇ ਪਹਿਲੀ ਵਾਰੀ ਵੇਖ ਰਹੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ। ਤੇ ਫੇਸਬੁੱਕ ਪੇਜ ਆ ਦੋਸਤੋ ਆਪਣਾ ਸ਼ੌਂਕੀ PB30, ਨਾਲ ਨਾਲ ਉਹਨੂੰ ਵੀ ਫੋਲੋ ਕਰਿਓ। ਤੇ ਲੈਂਦੇ ਆ ਦੋਸਤੋ ਸਾਰੀ ਜਾਣਕਾਰੀ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਜੀ ਬਾਈ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਨਾਂ ਗੁਰਮੀਤ ਸਿੰਘ ਹੈ ਜੀ।
ਗੁਰਮੀਤ ਸਿੰਘ। ਗੁਰਮੀਤ ਵੀਰੇ, ਆਪਣਾ ਮੋਬਾਈਲ ਨੰਬਰ ਦੱਸ ਦਿਓ।
95928 ਜੀ।
95928।
40944।
40944। ਤੇ ਵੈੜ ਬਾਈ ਆਪਣੇ ਘਰ ਦੀ ਆ?
ਹਾਂਜੀ, ਘਰ ਦੀ ਹੈ ਵੈੜ ਆਪਣੀ।
ਤੇ ਪਹਿਲਾ ਸੂਆ ਸੂਣੀ ਆ?
ਹਾਂ, ਪਹਿਲੇ ਸੂਏ।
ਠੀਕ ਹੈ ਜੀ। ਇਹ ਗਿਰ ਦਾ ਸੀਮਨ ਲੱਗਿਆ ਸੀ ਇਹਦੀ ਮਾਂ ਦੇ ਬਾਈ?
ਹਾਂਜੀ ਹਾਂਜੀ, ਗਿਰ ਦਾ।
ਤੇ ਕਿੰਨਾ ਕੁ ਦੁੱਧ ਸੀ ਬਾਈ ਉਹਦੇ ਥੱਲੇ, ਇਹਦੀ ਮਾਂ ਥੱਲੇ?
ਉਹਦੇ 20 ਲੀਟਰ ਹੈਗਾ ਜੀ।
ਠੀਕ ਆ, ਹੁਣ ਵੀ ਤੁਹਾਡੇ ਕੋਲੇ ਆ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕਿੰਨੇ ਦਿਨ ਲੈ ਜੂ ਬਾਈ ਸੂਣ ਚ ਇਹ?
ਇਹ ਲੈ ਜੂਗੀ, ਹਫ਼ਤਾ ਕੁ ਲੈ ਜੂਗੀ।
ਲਾ ਵੀ ਸੱਜਣੋ, ਇੱਕ ਹਫਤਾ ਸੂਣ ਚ ਬਾਕੀ ਆ। ਝਾਲਰ ਝੁੱਲਰ ਚੰਗੀ ਆ ਵੈੜ ਦੀ, ਕੰਨ ਵੀ ਪੂਰਾ ਲਮਕਮਾ ਹੈ। 60-70% ਵੈੜ ਆ ਦੋਸਤੋ, ਗਿਰ ਦੇ ਵਿੱਚ ਪੈਂਦੀ ਆ। ਮੱਥਾ ਦੇਖ ਸਕਦੇ ਹੋ ਤੁਸੀਂ, ਪੂਰੀ ਗਲਾਈ ਆ, ਉਭਰਮਾ ਹੋਇਆ ਤੇ ਕੁਦਰਤੀ ਘੋਨੀ ਵੈੜ ਆ ਦੋਸਤੋ, ਜਿਹਨੂੰ ਆਪਾਂ ਕਹਿ ਸਕਦੇ ਹਾਂ। ਦੇਖ ਸਕਦੇ ਹੋ ਤੁਸੀਂ ਕੰਨਾਂ ਦੀਆਂ ਨੁੱਕੜਾਂ ਜਿਹੜੀਆਂ ਮੁੜੀਆਂ ਹੋਈਆਂ ਤੇ ਥਣਾਂ ਦਾ ਸਾਈਜ਼ ਗੈਬ ਬਹੁਤ ਹੀ ਚੰਗਾ, ਦੇਖ ਸਕਦੇ ਹੋ ਤੁਸੀਂ। ਮੋਟਾ ਮੋਟਾ ਥਣ ਲੱਗਿਆ ਦੋਸਤੋ, ਮੁੱਠੀ ਦੀ ਚਵਾਈ ਵਾਲਾ ਦੇਖ ਸਕਦੇ ਹੋ ਤੁਸੀਂ। ਤੇ ਥਣ ਦਾ ਗੈਬ ਅਤੇ ਸਾਈਜ਼ ਆ ਜਿਹੜਾ ਉਹ ਬਹੁਤ ਚੰਗਾ, ਚੰਗਾ ਦੁੱਧ ਦੇਊਗੀ ਵੈੜ ਦੋਸਤੋ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਜੱਜਮੈਂਟ ਕਰਾਉਣੇ ਆ। ਵੇਲ ਬਹੁਤ ਚੰਗੀ ਆ ਦੋਸਤੋ, ਚੰਗੇ ਕੱਦ ਕਾਠ ਦੀ ਮਾਲਕਣੀ ਆ, ਸੋਹਣਾ ਰੰਗ ਆ ਦੋਸਤੋ, ਬਹੁਤ ਸੋਹਣਾ ਥਣ ਆ ਦੋਸਤੋ, ਦੋਨਾਂ ਪਾਸਿਆਂ ਤੋਂ ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ। ਸੀਲ ਸਾਊ ਆ ਦੋਸਤੋ, ਸਲਾਗਾ ਵੈੜ ਜਿਵੇਂ ਪਹਿਲਾ ਸੂਆ ਦੇਖ ਸਕਦੇ ਹੋ ਤੁਸੀਂ।
ਤੇ ਬਹੁਤ ਸ਼ਾਨਦਾਰ ਵੈੜ ਆ ਕੇ ਤੁਸੀਂ ਦੇਖੋਗੇ ਤੁਹਾਡੇ ਪਸੰਦ ਆਊਗੀ। ਤੇ ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ ਦੋਸਤੋ, ਤੁਰਦੀ ਤੋਂ ਤੁਹਾਨੂੰ ਇਹਦੇ ਹਵਾਨੇ ਦੀ ਸਾਰੀ ਜੱਜਮੈਂਟ ਆ ਜਾਣੀ ਆ। ਤੇ ਹਫਤੇ ਦੇ ਅੰਦਾਜ਼ੇ ਨਾਲ ਤੁਸੀਂ ਦੇਖਣਾ ਇਹਨੂੰ ਵੀ ਹਫਤਾ ਇਹਦੇ ਸੂਣ 'ਚ ਬਾਕੀ ਆ। ਤੋਰੋ ਬਾਈ ਜੀ। ਲਓ ਜੀ ਮਿੱਤਰੋ, ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਰਾਜੀ ਪਲੀ ਚੰਗੀ ਆ ਦੋਸਤੋ, ਚੰਗਾ ਬਾਈ ਦਾ ਕੰਮ ਆ ਤੇ ਚੰਗੀ ਸੇਵਾ ਪਸ਼ੂਆਂ ਦੀ। ਛੋਟੀਆਂ ਛੋਟੀਆਂ ਨਿੱਪਲਾਂ ਤੁਹਾਨੂੰ ਮਗਰਲੇ ਪਾਸੇ ਦਿਸਦੀਆਂ ਹੋਣੀਆਂ, ਪਰ ਇਹ ਚੱਲਦੀਆਂ ਨਹੀਂ ਹੁੰਦੀਆਂ ਦੋਸਤੋ, ਆਮ ਹੀ ਹੋ ਜਾਂਦੀਆਂ ਆਮ ਪਸ਼ੂਆਂ ਦੇ। ਮੋੜ ਲਓ ਬਾਈ ਜੀ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਇਹਦਾ 60,000 ਮੁੱਲ ਰੱਖਿਆ ਆਪਾਂ ਜੀ।
ਮਾਨਤਾਨ ਕਰ ਦਿਓਗੇ ਇਹਦੇ ਵਿੱਚੋਂ 60,000 ਚੋਂ?
ਹਾਂਜੀ ਹਾਂਜੀ, ਮਾਨਤਾਨ ਹੋ ਜੂ।
ਲਓ ਵੀ ਮਿੱਤਰੋ, ਜਾਇਜ਼ ਮੁੱਲ ਕੀਤਾ ਬਾਈ ਨੇ, ਕੋਈ ਹਿਲਾ ਨਹੀਂ ਵਾਲਿਆ ਹੈਗਾ। 60,000 ਦੇ ਵਿੱਚੋਂ ਵੀ ਮਾਨਤਾਨ ਤੁਹਾਡਾ ਕੀਤਾ ਜਾਊਗਾ। ਜਿਸ ਕਿਸੇ ਵੀਰ ਨੂੰ ਇਹ ਵਹਿੜ ਪਸੰਦ ਆ, ਸਾਰੀ ਡਿਟੇਲ ਆਪਾਂ ਦੇਤੀ ਆ। ਬਾਈ ਦਾ ਨੰਬਰ ਆਪਾਂ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਲਾ ਦਿਆਂਗੇ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਤੇ ਦੋਸਤੋ, ਫੋਨ ਮੇਰੇ ਵੀਰ ਉਹੀ ਕਰਨਾ ਜਿਨ੍ਹਾਂ ਨੇ ਪਸ਼ੂ ਲੈਣਾ, ਟਾਈਮ ਪਾਸ ਵਾਲੇ ਦੂਰ ਰਹਿਣ। ਤੇ ਆਪਾਂ ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਲੱਗਿਆ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।